ਦੋਸਤੋ, ਐਸੀਆਂ ਕਿਹੜੀਆਂ ਸ਼ਰਤਾਂ ਹੁੰਦੀਆਂ ਨੇ ਜਿਹਦੇ ਕਰਕੇ ਲੜਾਈ ਦੇ ਬਾਵਜੂਦ ਬਿਗ ਬੌਸ ਦੇ ਕੰਟੈਸਟੈਂਟਸ ਨੂੰ ਘਰ ਵਿੱਚ ਟਿਕ ਕੇ ਰਹਿਣਾ ਹੀ ਪੈਂਦਾ ਹੈ? ਇਹ ਸਵਾਲ ਕਦੇ ਨਾ ਕਦੇ ਤੁਹਾਡੇ ਜ਼ਿਹਨ ਵਿੱਚ ਵੀ ਜ਼ਰੂਰ ਆਇਆ ਹੋਵੇਗਾ। ਵੈਲ ਹੈਲੋ ਦੋਸਤੋ, ਮੈਂ ਪ੍ਰਦੀਪ ਧੀਮਾਨ। ਬਿਗ ਬੌਸ ਅਠਾਰਾਂ ਦੇ ਚਰਚੇ ਚੱਲ ਪਏ ਨੇ। ਹਰ ਕਿਸੇ ਨੂੰ ਸ਼ੋਅ ਦਾ ਬੇਸਬਰੀ ਨਾਲ ਇੰਤਜ਼ਾਰ ਹੈ ਤੇ ਜਲਦ ਹੀ ਇਹ ਸ਼ੋਅ ਸਟ੍ਰੀਮ ਵੀ ਹੋਣ ਵਾਲਾ ਹੈ। ਹਰ ਵਾਰ ਕੰਟੈਸਟੈਂਟਸ ਅੰਦਰ ਜਾਂਦੇ ਨੇ, ਇੱਕ ਦੂਸਰੇ ਨਾਲ ਦੋਸਤੀ ਵਧਾਉਂਦੇ ਨੇ ਤੇ ਫਿਰ ਕੁਝ ਦਿਨਾਂ ਬਾਅਦ ਇਹ ਦੋਸਤੀ ਦੁਸ਼ਮਣੀ ਵਿੱਚ ਤਬਦੀਲ ਹੋ ਜਾਂਦੀ ਹੈ। ਪਰ ਫਿਰ ਵੀ ਐਸੀਆਂ ਕਿਹੜੀਆਂ ਸ਼ਰਤਾਂ ਨੇ ਜਿਹਦੇ ਕਰਕੇ ਲੋਕ ਇੰਨਾ ਸਭ ਕੁਝ ਬਰਦਾਸ਼ਤ ਕਰਦੇ ਨੇ? ਤਾਂ ਆਓ ਤੁਹਾਨੂੰ ਦੱਸਦੇ ਹਾਂ ਉਹਨਾਂ ਸ਼ਰਤਾਂ ਬਾਰੇ। ਬਿਗ ਬੌਸ ਦੀ ਇੰਡੀਆ ਵਿੱਚ ਸ਼ੁਰੂਆਤ ਦੋ ਹਜ਼ਾਰ ਛੇ ਵਿੱਚ ਹੋਈ ਸੀ। ਇਸ ਸ਼ੋਅ ਨੂੰ ਹੋਸਟ ਕੀਤਾ ਸੀ ਅਰਸ਼ਦ ਵਾਰਸੀ ਨੇ ਤੇ ਇਸ ਸ਼ੋਅ ਨੂੰ ਜਿੱਤਿਆ ਸੀ actor ਰਾਹੁਲ ਰਾਏ ਨੇ। ਖੈਰ, ਇਸ ਤੋਂ ਬਾਅਦ ਇਸ ਸ਼ੋਅ ਨੂੰ ਸੰਜੇ ਦੱਤ, ਅਮਿਤਾਭ ਬੱਚਨ, ਕਰਨ ਜੌਹਰ, ਫਾਰਾ ਖਾਨ ਤੇ ਸਲਮਾਨ ਖਾਨ ਨੇ ਹੋਸਟ ਕੀਤਾ ਤੇ ਸਲਮਾਨ ਤਾਂ ਹੁਣ ਵੀ ਇਸ ਨੂੰ ਹੋਸਟ ਕਰ ਹੀ ਰਹੇ ਨੇ। ਹੁਣ ਤੁਹਾਨੂੰ ਦੱਸਦੇ ਹਾਂ ਇਸ ਰਿਐਲਿਟੀ ਸ਼ੋਅ ਨਾਲ ਜੁੜੀਆਂ ਅਜਿਹੀਆਂ ਗੱਲਾਂ ਜਿਨ੍ਹਾਂ ਨੂੰ ਬਹੁਤ ਘੱਟ ਲੋਕ ਜਾਣਦੇ ਨੇ। ਦੋਸਤੋ, ਇਸ ਸ਼ੋਅ ਵਿੱਚ ਐਂਟਰ ਕਰਨ ਤੋਂ ਪਹਿਲਾਂ ਕੰਟੈਸਟੈਂਟਸ ਅੱਗੇ ਕੁਝ ਅਜੀਬੋ-ਗਰੀਬ ਸ਼ਰਤਾਂ ਰੱਖੀਆਂ ਜਾਂਦੀਆਂ ਨੇ ਔਰ ਕੁਝ ਸ਼ਰਤਾਂ ਤਾਂ ਵਾਕਈ ਹੀ ਇੰਨੀਆਂ ਅਜੀਬ ਨੇ ਜਿਨ੍ਹਾਂ ਨੂੰ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਸ਼ਰਤ ਨੰਬਰ ਇੱਕ, ਸ਼ੋਅ ਦੇ ਕੰਟਰੈਕਟ ਦੇ ਦੌਰਾਨ ਤੁਸੀਂ ਕੋਈ ਹੋਰ ਕੰਮ ਨਹੀਂ ਕਰ ਸਕਦੇ। ਜੀ ਹਾਂ, ਬਿਗ ਬੌਸ ਵਿੱਚ ਪਾਰਟਿਸਿਪੇਟ ਕਰਨ ਦੇ ਨਾਲ ਹੀ ਕੰਟੈਸਟੈਂਟਸ ਦੇ ਨਾਲ ਇੱਕ ਕੰਟਰੈਕਟ ਕੀਤਾ ਜਾਂਦਾ ਹੈ ਜੋ ਮੀਡੀਆ ਰਿਪੋਰਟਸ ਦੀ ਮੰਨੀਏ ਤਾਂ ਇੱਕ ਸੌ ਸਤਾਰਾਂ ਦਿਨਾਂ ਦਾ ਹੁੰਦਾ ਹੈ ਤੇ ਜੇਕਰ ਕੋਈ ਕੰਟੈਸਟੈਂਟ ਸ਼ੋਅ ਤੋਂ ਪਹਿਲਾਂ ਹੀ ਐਲੀਮੀਨੇਟ ਹੋ ਵੀ ਜਾਵੇ ਤਾਂ ਉਸ ਨੂੰ ਇੱਕ ਸੌ ਸਤਾਰਾਂ ਦਿਨਾਂ ਤੱਕ ਕੋਈ ਵੀ ਕੰਮ ਜਾਂ ਸ਼ੋਅ ਕਰਨ ਦੀ ਇਜਾਜ਼ਤ ਨਹੀਂ ਹੁੰਦੀ। ਸ਼ਰਤ ਨੰਬਰ ਦੋ, ਇੱਕ ਸ਼ਰਤ ਇਹ ਵੀ ਹੈ ਕਿ ਸ਼ੋਅ ਵਿੱਚ ਆਉਣ ਵਾਲੇ ਕੰਟੈਸਟੈਂਟਸ ਨੂੰ ਪਹਿਲਾਂ ਤੋਂ ਹੀ ਇਹ ਸਖਤ ਹਿਦਾਇਤ ਦਿੱਤੀ ਜਾਂਦੀ ਹੈ ਕਿ ਉਹ ਸ਼ੋਅ ਵਿੱਚ ਆਉਣ ਵਾਲੇ ਹੋਰ ਕੰਟੈਸਟੈਂਟਸ ਬਾਰੇ ਕੋਈ ਵੀ ਜਾਣਕਾਰੀ ਸ਼ੇਅਰ ਨਹੀਂ ਕਰ ਸਕਦੇ, ਨਾ ਸ਼ੋਅ ਦੇ ਅੰਦਰੋਂ ਉਹਦੇ ਬਾਰੇ ਕੋਈ ਜਾਣਕਾਰੀ ਬਾਹਰ ਦੀ ਦੇ ਸਕਦੇ ਨੇ ਬਿਨਾਂ ਬਿਗ ਬੌਸ ਦੀ ਇਜਾਜ਼ਤ ਤੋਂ, ਤੇ ਨਾ ਹੀ ਸ਼ੋਅ ਤੋਂ ਬਾਹਰ ਹੋਣ ਤੋਂ ਬਾਅਦ ਬਾਹਰ ਜਾ ਕੇ ਕੋਈ ਐਸੀ ਗੱਲ ਕਰ ਸਕਦੇ ਨੇ ਜਦੋਂ ਤੱਕ ਸੀਜ਼ਨ ਖਤਮ ਨਾ ਹੋ ਜਾਏ। ਸ਼ਰਤ ਨੰਬਰ ਤਿੰਨ, ਦੋਸਤੋ, ਇੱਕ ਹੋਰ ਨਿਯਮ ਹੈ ਜੋ ਬਿਗ ਬੌਸ ਦੀਆਂ ਅਜੀਬੋ-ਗਰੀਬ ਸ਼ਰਤਾਂ ਦੇ ਵਿੱਚ ਸ਼ਾਮਿਲ ਹੈ। ਕੋਈ ਵੀ ਕੰਟੈਸਟੈਂਟ ਆਪਣੇ ਸਿਲੈਕਟ ਹੋਣ ਦੀ ਖਬਰ ਜਾਂ ਸਿਲੈਕਸ਼ਨ ਨਾਲ ਜੁੜੀ ਕੋਈ ਵੀ ਇਨਫੋਰਮੇਸ਼ਨ ਬਾਹਰ ਆਪਣੇ ਦੋਸਤਾਂ ਦੇ ਨਾਲ ਜਾਂ ਮੀਡੀਆ ਵਿੱਚ ਲੀਕ ਨਹੀਂ ਕਰ ਸਕਦਾ ਜਦੋਂ ਤੱਕ ਸ਼ੋਅ ਦੇ ਮੇਕਰਸ ਖੁਦ ਉਸ ਦੇ ਨਾਮ ਦਾ ਐਲਾਨ ਨਾ ਕਰ ਦੇਣ ਜਾਂ ਜਦੋਂ ਤੱਕ ਸ਼ੋਅ ਦੇ ਮੇਕਰਸ ਉਸ ਨੂੰ ਜਾਣਕਾਰੀ ਸਾਂਝੀ ਕਰਨ ਦੀ ਇਜਾਜ਼ਤ ਨਾ ਦੇਣ ਉਦੋਂ ਤੱਕ। ਜੇਕਰ ਇਸ ਤਰ੍ਹਾਂ ਹੁੰਦਾ ਹੈ ਤਾਂ ਉਸ ਨੂੰ ਬ੍ਰੀਚ ਆਫ ਕੰਟਰੈਕਟ ਮੰਨਿਆ ਜਾਂਦਾ ਹੈ, ਜਿਸ ਉੱਪਰ ਮੇਕਰਸ ਐਕਸ਼ਨ ਵੀ ਲੈ ਸਕਦੇ ਨੇ।
ਸ਼ਰਤ ਨੰਬਰ ਚਾਰ, ਦੋਸਤੋ, ਇਸ ਸ਼ੋਅ ਦੀ ਇੱਕ ਸ਼ਰਤ ਹੋਰ ਹੈ ਕਿ ਤੁਸੀਂ ਆਪਣੀ ਮਰਜ਼ੀ ਦੇ ਨਾਲ ਐਵੇਂ ਹੀ ਕੋਈ ਵੀ ਸਮਾਨ ਸ਼ੋਅ ਦੇ ਵਿੱਚ ਨਹੀਂ ਲਿਜਾ ਸਕਦੇ, ਸਪੈਸ਼ਲੀ ਐਸਾ ਸਮਾਨ ਜਿਸ ਨਾਲ ਤੁਸੀਂ ਟਾਈਮ ਪਾਸ ਕਰ ਸਕੋ। ਜਿਵੇਂ ਅਗਰ ਤੁਸੀਂ ਸ਼ੋਅ ਵਿੱਚ ਕਿਤਾਬਾਂ ਲਿਜਾਣੀਆਂ ਚਾਹੁੰਦੇ ਹੋ ਤਾਂ ਸ਼ੋਅ ਦੇ ਅੰਦਰ ਕਿਤਾਬਾਂ ਲੈ ਜਾਣ ਤੇ ਸਖਤ ਮਨਾਹੀ ਹੈ। ਤਾਂ ਅਗਰ ਮੇਕਰਸ ਪਰਮਿਸ਼ਨ ਦਿੰਦੇ ਨੇ ਤਾਂ ਪੋਸੀਬਲ ਹੈ, ਅਦਰਵਾਈਜ਼ ਬਿਲਕੁਲ ਵੀ ਤੁਸੀਂ ਕਿਤਾਬਾਂ ਜਾਂ ਹੋਰ ਸਮਾਨ ਆਪਣੀ ਮਰਜ਼ੀ ਦਾ ਨਹੀਂ ਲਿਜਾ ਸਕਦੇ। ਸ਼ਰਤ ਨੰਬਰ ਪੰਜ, ਦੋਸਤੋ, ਇਹਨਾਂ ਸ਼ਰਤਾਂ ਵਿੱਚੋਂ ਇੱਕ ਸ਼ਰਤ ਇਹ ਵੀ ਹੈ ਕਿ ਕੋਈ ਵੀ ਕੰਟੈਸਟੈਂਟ ਆਪਣੀ ਮਰਜ਼ੀ ਦੇ ਨਾਲ ਇਹ ਸ਼ੋਅ ਵਿਚਕਾਰ ਹੀ ਛੱਡ ਕੇ ਨਹੀਂ ਜਾ ਸਕਦਾ। ਜੇਕਰ ਕੋਈ ਕੰਟੈਸਟੈਂਟ ਆਪਣੀ ਮਰਜ਼ੀ ਦੇ ਨਾਲ ਸ਼ੋਅ ਨੂੰ ਅੱਧ ਵਿਚਕਾਰ ਛੱਡ ਕੇ ਜਾਂਦਾ ਹੈ ਤਾਂ ਜੁਰਮਾਨੇ ਦੇ ਰੂਪ ਵਿੱਚ ਉਸ ਨੂੰ ਪੰਜਾਹ ਲੱਖ ਰੁਪਏ ਭਰਨੇ ਪੈਣਗੇ। ਇਸ ਦੇ ਨਾਲ ਹੀ ਸ਼ੋਅ ਤੋਂ ਬਾਹਰ ਹੋਣ ਦੇ ਬਾਅਦ ਵੀ ਕੰਟੈਸਟੈਂਟ ਉਦੋਂ ਤੱਕ ਆਈਸੋਲੇਸ਼ਨ ਵਿੱਚ ਰਹੇਗਾ ਜਦੋਂ ਤੱਕ ਸ਼ੋਅ ਦਾ ਆਖਰੀ ਐਪੀਸੋਡ ਰਿਲੀਜ਼ ਨਾ ਹੋ ਜਾਵੇ। ਸੋ ਦੋਸਤੋ, ਬਿਗ ਬੌਸ ਅਠਾਰਾਂ ਨੂੰ ਲੈ ਕੇ ਚਰਚਾਵਾਂ ਦਾ ਬਾਜ਼ਾਰ ਤੇ ਫੈਨ ਦਾ ਇੰਤਜ਼ਾਰ ਜਾਰੀ ਹੈ। ਮਿਲੀ ਜਾਣਕਾਰੀ ਅਨੁਸਾਰ ਬਿਗ ਬੌਸ ਅਠਾਰਾਂ ਪੰਜ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਣ ਲਈ ਤਿਆਰ ਹੈ, ਹਾਲਾਂਕਿ ਇਹ ਅਫੀਸ਼ੀਅਲ ਡੇਟ ਨਹੀਂ ਹੈ। ਉੱਥੇ ਹੀ ਸਲਮਾਨ ਖਾਨ ਦੀ ਖਰਾਬ ਹੈਲਥ ਦੇ ਚਲਦੇ ਵੀ ਇਸ ਸ਼ੋਅ ਦਾ ਹੋਸਟ ਕੌਣ ਹੋਵੇਗਾ, ਇਸ ਤੇ ਸਸਪੈਂਸ ਹਲੇ ਬਰਕਰਾਰ ਹੈ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਖਾਸ ਇਨਫੋਰਮੇਸ਼ਨ ਬਾਰੇ? ਕਮੈਂਟ ਕਰਕੇ ਦੱਸਣਾ। ਜਲਦੀ ਹੋਵੇਗੀ ਮੁਲਾਕਾਤ ਨਵੀਆਂ ਐਂਟਰਟੇਨਮੈਂਟ ਨਾਲ ਜੁੜੀਆਂ ਵੀਡੀਓਜ਼ ਦੇ ਨਾਲ। ਉਦੋਂ ਤੱਕ ਲਈ ਦੇਖਦੇ ਰਹੋ Arash Entertainment. ਸਤਿ ਸ਼੍ਰੀ ਅਕਾਲ।